Suhavi audiobooks ਵਿੱਚ ਤੁਹਾਡਾ ਸਵਾਗਤ ਹੈ। ਆਓ ਕੁਝ ਆਸਾਨ ਕਦਮਾਂ ਰਾਹੀਂ ਐਪ ਵਰਤਣਾ ਸਿੱਖੀਏ। ਆਪਣੇ ਫੋਨ ਦੇ ਪਲੇ ਸਟੋਰ ਜਾਂ ਐਪ ਸਟੋਰ ਤੇ ਜਾਓ। ਖੋਜੋ ਸੁਹਾਵੀ ਆਡੀਓਬੁੱਕਸ। ਡਾਊਨਲੋਡ ਆਈਕਨ ਤੇ ਟੈਪ ਕਰਕੇ ਐਪ ਇੰਸਟਾਲ ਕਰੋ। ਜਦੋਂ ਐਪ ਇੰਸਟਾਲ ਹੋ ਜਾਵੇ ਤਾਂ ਓਪਨ ਕਰੋ। ਗੈਟ ਸਟਾਰਟਡ ਤੇ ਟੈਪ ਕਰੋ। ਜਦੋਂ ਇਜਾਜ਼ਤਾਂ ਮੰਗੀਆਂ ਜਾਣ ਤਾਂ ਅਲਾਉ ਕਰੋ। ਪ੍ਰੋਫਾਈਲ ਆਈਕਨ ਤੇ ਕਲਿੱਕ ਕਰੋ। ਜੇ ਤੁਸੀਂ ਪਹਿਲਾਂ ਐਪ ਵਰਤੀ ਹੋਈ ਹੈ ਤਾਂ ਸਾਈਨ ਇਨ ਕਰੋ, ਨਹੀਂ ਤਾਂ ਸਾਈਨ ਅਪ ਤੇ ਟੈਪ ਕਰਕੇ ਕੁਝ ਸਕਿੰਟਾਂ ਵਿੱਚ ਆਪਣਾ ਅਕਾਊਂਟ ਬਣਾਓ। ਐਪ ਵਿੱਚ ਦਾਖਲ ਹੋਣ ਤੋਂ ਬਾਅਦ ਕੈਟੇਗਰੀਜ਼ ਦੀ ਖੋਜ ਕਰੋ ਜਾਂ ਆਪਣੀ ਮਨਪਸੰਦ ਕਿਤਾਬ ਲੱਭੋ। ਕਿਤਾਬ ਤੇ ਟੈਪ ਕਰੋ ਅਤੇ ਲਾਇਬ੍ਰੇਰੀ ਵਿੱਚ ਸ਼ਾਮਲ ਕਰੋ। ਆਪਣੀ ਲਾਇਬ੍ਰੇਰੀ ਵਿੱਚ ਜਾਓ ਤੇ ਉੱਥੋਂ ਕਿਤਾਬ ਐਕਸੈਸ ਕਰੋ। ਕਿਤਾਬ ਤੇ ਟੈਪ ਕਰੋ ਅਤੇ ਸੁਣਨਾ ਸ਼ੁਰੂ ਕਰੋ।
ਸੁਹਾਵੀ ਆਡੀਓ ਬੁੱਕਸ ਤੇ ਤੁਸੀਂ ਸੁਣੋਗੇ ਕਿਤਾਬ ਮਸਕੀਨ ਜੀ ਦੀਆਂ ਸੁਣਾਈਆਂ ਅਨੁਭਵੀ ਗਾਥਾਵਾਂ, ਜਿਨ੍ਹਾਂ ਨੂੰ ਸੰਗ੍ਰਹਿ ਕੀਤਾ ਹੈ ਗਿਆਨੀ ਗੁਰਵਿੰਦਰ ਸਿੰਘ ਕੋਮਲ ਹੋਰਾਂ ਨੇ।